ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਆਏ ਹਾਂ ਤੁਹਾਡੀ ਸੇਵਾ ਵਿੱਚ ਇੱਕ ਵਧੀਆ ਅਤੇ ਰੂਹਾਨੀ ਤੋਹਫਾ ਲੈ ਕੇ, ਜਿਸ ਵਿੱਚ ਹਰਮਨ ਸਿੰਘ ਹਾਜ਼ਰ ਹੈ ਕਿ ਤਖਤ ਸ੍ਰੀ ਕੇਸਗੜ ਸਾਹਿਬ ਆਨੰਦਪੁਰ ਸਾਹਿਬ ਦਾ ਮਾਡਲ ਲੈ ਕੇ, ਜੋ ਕਿ ਸਿਰਫ 20 ਦਿਨਾਂ ਵਿੱਚ Cardboard ਅਤੇ ਪੇਪਰ ਦੀ ਵਰਤੋਂ ਕਰਕੇ ਤਿਆਰ ਕੀਤਾ ਗਿਆ ਹੈ। ਹਰਮਨ ਖਡੂਰ ਸਾਹਿਬ ਨੇ ਦੱਸਿਆ ਕਿ ਇਸ ਮਾਡਲ ਨੂੰ ਬਣਾਉਣ ਦਾ ਵਿਚਾਰ ਮੈਨੂੰ ਉਦੋਂ ਆਇਆ ਜਦੋਂ ਮੈਂ ਸੋਚਿਆ ਕਿ ਸਾਡੀ ਸਿੱਖ ਇਤਿਹਾਸ ਦੀਆਂ ਧਾਰਮਿਕ ਥਾਵਾਂ ਨੂੰ ਕਲਾ ਰਾਹੀਂ ਦਰਸਾਇਆ ਜਾਵੇ। ਬਹੁਤ ਹੀ ਪਿਆਰ ਅਤੇ ਸ਼ਰਧਾ ਨਾਲ ਹਰ ਇੱਕ ਹਿੱਸੇ ਨੂੰ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ ਹੈ, ਤਾਂ ਜੋ ਇਹ ਮਾਡਲ ਅਸਲ ਤਖਤ ਸ੍ਰੀ ਕੇਸਗੜ ਸਾਹਿਬ ਦਾ ਇੱਕ ਸੋਹਣਾ ਰੂਪ ਲੱਗੇ। ਉਹਨਾਂ ਕਿਹਾ, ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਵੀ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਵੀ ਇਹਨਾਂ ਇਤਿਹਾਸਕ ਸਥਾਨਾਂ ਵਿੱਚ ਦਿਲਚਸਪੀ ਹੈ ਤਾਂ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਬਾਕੀ ਤੁਸੀਂ ਦੇਖੋ ਇਸ ਮਾਡਲ ਦੀਆਂ ਖੂਬਸੂਰਤ ਤਸਵੀਰਾਂ ਅਤੇ ਕੀ ਕਹਿਣਾ ਹੈ ਹਰਮਨ ਸਿੰਘ ਖਡੂਰ ਸਾਹਿਬ ਦਾ, ਜੋ ਲਗਾਤਾਰ ਆਪਣੀ ਇਸ ਕਲਾ ਕਰਕੇ ਦੁਨੀਆ ਭਰ ਵਿੱਚ ਛਾਇਆ ਹੋਇਆ ਹੈ।
ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ ਤਖਤ ਸ੍ਰੀ ਕੇਸਗੜ ਸਾਹਿਬ ਆਨੰਦਪੁਰ ਸਾਹਿਬ ਦਾ ਅੱਜ ਜੋ ਮੈਂ ਮਾਡਲ ਤਿਆਰ ਕੀਤਾ ਹੈ, ਇਸ ਮਾਡਲ ਨੂੰ ਤਿਆਰ ਕਰਨ ਦੇ ਵਿੱਚ ਮੈਨੂੰ ਜਿਹੜਾ 20 ਦਿਨਾਂ ਦਾ ਸਮਾਂ ਲੱਗਿਆ ਹੈ ਤੇ ਇਸ ਮਾਡਲ ਨੂੰ ਤਿਆਰ ਕਰਨ ਦੇ ਲਈ Cardboard ਅਤੇ ਪੇਪਰ ਦੀ ਮਦਦ ਦੇ ਨਾਲ ਇਸ ਮਾਡਲ ਨੂੰ ਮੈਂ ਤਿਆਰ ਕੀਤਾ ਹੈ। ਇਸ ਮਾਡਲ ਨੂੰ ਤਿਆਰ ਕਰਕੇ ਮੈਂ ਆਪ ਸਭ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਮੇਰਾ ਨਾਮ ਹਰਮਨ ਸਿੰਘ, ਮੇਰੀ ਉਮਰ ਜੋ 17 ਸਾਲ ਹੈ ਅਤੇ ਆਪਣੀ ਇੱਕ ਅਨੋਖੀ ਕਲਾ ਦੇ ਨਾਲ ਜੋ ਇੱਕ ਅਨੋਖੀ ਪਹਿਲ ਮੈਂ ਕੀਤੀ ਹੈ ਤੇ ਮੈਂ ਗੁਰੂ ਸਾਹਿਬ ਦੀ ਬਹੁਤ ਹੀ ਵਧੀਆ ਬਖਸ਼ਿਸ਼ ਸਮਝਦਾ। ਉਹਨਾਂ ਨੇ ਬਹੁਤ ਹੀ ਵੱਡੀ ਬਖਸ਼ਿਸ਼ ਮੇਰੇ ਝੋਲੀ ਕਲਾ ਦੇ ਰੂਪ ਦੇ ਵਿੱਚ ਪਾਈ ਹੈ, ਜੋ ਮੈਂ ਇਹ ਆਪਣੀ ਇੱਕ ਅਨੋਖੀ ਕਲਾ ਦੇ ਨਾਲ ਜੋ ਗੁਰੂ ਸਾਹਿਬਾਨਾਂ ਦੇ ਅਸਥਾਨਾਂ ਦੇ ਮਾਡਲ ਤਿਆਰ ਕਰ ਰਿਹਾ ਤੇ ਬਹੁਤ ਧੰਨਵਾਦੀ ਹਾਂ ਗੁਰੂ ਸਾਹਿਬਾਨਾਂ ਦਾ ਕਿ ਜਿਨ੍ਹਾਂ ਨੇ ਮੇਰੀ ਝੋਲੀ ਇੰਨੀ ਛੋਟੀ ਉਮਰ ਦੇ ਵਿੱਚ ਐਡੀ ਵੱਡੀ ਕਲਾ ਜਿਹੜੀ ਉਹਨਾਂ ਨੇ ਮੈਨੂੰ ਬਖਸ਼ੀ ਹੈ। ਇਹ ਮਾਡਲ ਬਣਾਉਣ ਦੀ ਸ਼ੁਰੂਆਤ ਜੋ ਮੈਂ ਲੋਕਡਾਊਨ ਦੇ ਦੌਰਾਨ ਕੀਤੀ ਸੀ ਤੇ ਹੁਣ ਤੱਕ ਮੈਂ ਸਾਡੇ ਗੁਰੂ ਸਾਹਿਬਾਨਾਂ ਦੇ ਅਸਥਾਨਾਂ ਦੇ ਮਾਡਲ ਤਿਆਰ ਕਰ ਚੁੱਕਿਆ ਤੇ ਹੁਣ ਜਿਹੜਾ ਵਾ ਮੈਂ ਗੁਰੂ ਸਾਹਿਬਾਨਾਂ ਦੇ ਪੁਰਾਤਨ ਦਿੱਖ ਵਾਲੇ ਮਾਡਲ ਅਤੇ ਜਨਮ ਸਥਾਨ ਵਾਲੇ ਮਾਡਲ ਵੀ ਤਿਆਰ ਕਰ ਚੁੱਕਿਆ ਹਾਂ। ਅਤੇ ਹੋਰ ਜਿੱਥੇ ਬਾਕੀ ਨੌਜਵਾਨ ਆਪਣੇ ਸਮੇਂ ਨੂੰ ਫਜ਼ੂਲ ਖਰਾਬ ਕਰਦੇ ਨੇ ਮੋਬਾਇਲ ਦੇ ਵਿੱਚ ਜਾਂ ਗੇਮਾਂ ਖੇਡ ਕੇ ਉਹਨੂੰ ਫਜ਼ੂਲ ਸਮਾਂ ਖਰਾਬ ਕਰ ਰਹੇ ਨੇ, ਉਹਨਾਂ ਨੂੰ ਇੱਕ ਬੇਨਤੀ ਕਰਦਾ ਹਾਂ ਕਿ ਆਪਣਾ ਸਮਾਂ ਜੋ ਕਿਸੇ ਐਸੇ ਕਾਰਜ ਵੱਲ ਲਾਓ ਕਿ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡਾ ਉਹ ਕਾਰਜ ਇੱਕ ਤੁਹਾਡੀ ਵੱਖਰੀ ਪਹਿਚਾਣ ਬਣਾਵੇ ਅਤੇ ਉਸ ਕਾਰਜ ਦੇ ਨਾਲ ਤੁਹਾਡੀ ਇੱਕ ਵੱਖਰੀ ਪਹਿਚਾਣ ਬਣੇ। ਅਤੇ ਮੈਂ ਬਹੁਤ ਹੀ ਧੰਨਵਾਦੀ ਹਾਂ ਗੁਰੂ ਸਾਹਿਬਾਨ ਦਾ ਕਿ ਜਿਨ੍ਹਾਂ ਨੇ ਮੈਨੂੰ ਐਡੀ ਵੱਡੀ ਕਲਾ ਜੋ ਮੇਰੀ ਝੋਲੀ ਪਾਈ ਹੈ ਅਤੇ ਇਸ ਕਲਾ ਦੇ ਨਾਲ ਅੱਜ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਪਵਿੱਤਰ ਅਸਥਾਨ ਤਖਤ ਸ੍ਰੀ ਕੇਸਗੜ ਸਾਹਿਬ ਦਾ ਮਾਡਲ ਤਿਆਰ ਜੋ ਮੈਂ ਕੀਤਾ ਹੈ। ਅਤੇ ਫਿਰ ਇੱਕ ਵਾਰ ਮੈਂ ਆਪ ਸਭ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਅਤੇ ਇਸ ਮਾਡਲ ਨੂੰ ਤਿਆਰ ਕਰਨ ਦਾ ਮੇਨ ਮੇਰਾ ਜਿਹੜਾ ਮੋਟਿਵ ਇਹੀ ਸੀ, ਮੈਂ ਜੋ ਹੋਲੇ ਨੂੰ Cardboard ਅਤੇ ਪੇਪਰ ਦੀ ਮਦਦ ਦੇ ਨਾਲ ਜੋ ਆਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ ਸਾਹਿਬ ਦਾ ਮਾਡਲ ਤਿਆਰ ਕਰਾਂ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਮੈਂ ਇਸੇ ਤਰੀਕੇ ਦੇ ਨਾਲ ਗੁਰੂ ਸਾਹਿਬਾਨ ਦੇ ਓਟ ਆਸਰੇ ਦੇ ਨਾਲ ਮਾਡਲ ਤਿਆਰ ਕਰਦਾ ਰਵਾਂਗਾ ਅਤੇ ਇਸੇ ਆਪਣੀ ਅਨੋਖੀ ਕਲਾ ਦੇ ਨਾਲ ਹਰ ਇੱਕ ਸਥਾਨ ਦਾ ਮਾਡਲ ਤਿਆਰ ਕਰਾਂਗਾ। ਕੋਸ਼ਿਸ਼ ਕਰਾਂਗਾ ਕਿ ਉਹਨਾਂ ਸਥਾਨਾਂ ਦੇ ਮਾਡਲ ਤਿਆਰ ਕਰਾਂ ਜੋ ਕਿ ਅੱਜ ਤੋਂ ਅਲੋਪ ਹੋਏ ਨੇ, ਪੁਰਾਤਨ ਦਿੱਖ ਵਾਲੇ ਮਾਡਲ ਨੇ, ਉਹਨਾਂ ਦਾ ਜੋ ਮਾਡਲ ਤਿਆਰ ਕਰਾਂ ਤਾਂ ਜੋ ਆਉਣ ਵਾਲੇ ਨੌਜਵਾਨ ਐਸੀ ਚੀਜ਼ ਨੂੰ ਦੇਖ ਸਕਣ ਕਿ ਜੋ ਅਲੋਪ ਹੋਈ ਹੈ। ਅਤੇ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਚੀਜ਼ਾਂ ਦੀ ਡਿਟੇਲ ਕੱਢ ਕੇ ਅਤੇ ਉਹਨਾਂ ਮਾਡਲਾਂ ਨੂੰ ਅੱਗੇ ਲੈ ਕੇ ਜਾਵਾਂਗਾ ਅਤੇ ਇਸੇ ਆਪਣੀ ਅਨੋਖੀ ਕਲਾ ਦੇ ਨਾਲ ਆਪਣੀ ਇੱਕ ਜੋ ਗੁਰੂ ਸਾਹਿਬਾਨ ਨੇ ਮੈਨੂੰ ਇੱਕ ਵੱਖਰੀ ਪਹਿਚਾਣ ਜੋ ਬਖਸ਼ੀ ਹੈ, ਉਸ ਵੱਖਰੀ ਪਹਿਚਾਣ ਨੂੰ ਜਾਰੀ ਰੱਖਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।